ਰਾਤ ਦਾ ਹਨੇਰਾ ਇਰਾਨ ਦੇ ਕਦਮ ਸ਼ਹਿਰ ਉਤੇ ਛਾ ਚੁਕਿਆ ਸੀ ਬਾਜ਼ਾਰ ਬੰਦ ਹੋ ਚੁਕੇ ਸੀ ਗਲੀਆਂ ਸੁਨਸਾਨ ਹੋ ਗਈਆਂ ਸੀ ਅਤੇ ਸੜਕਾਂ ਉਤੇ ਸਿਰਫ ਕੁਝ ਚਿਰਾਗਾ ਦੀ ਰੋਸ਼ਨੀ ਬਾਕੀ ਸੀ ਇਨ੍ਹਾਂ ਗਲੀਆਂ ਵਿੱਚ ਇੱਕ ਮਜ਼ਦੂਰ ਬੈਠਾ ਸੀ ਜਿਸ ਦਾ ਚਿਹਰਾ ਸਖਤ ਮਿਹਨਤ ਕਰਕੇ ਝੁਰੜੀਆਂ ਨਾਲ ਭਰਿਆ ਹੋਇਆ ਸੀ ਪਰ ਉਸ ਦੀਆਂ ਅੱਖਾਂ ਵਿੱਚ ਇੱਕ ਖਾਸ ਸਕੂਨ ਸੀ ਇਹ ਬੰਦਾ ਸਾਰਾ ਦਿਨ ਇੱਟਾਂ ਚੁੱਕਦਾ ਦੀਵਾਰਾਂ ਬਣਾਉਂਦਾ ਅਤੇ ਆਪਣੀ ਮਜ਼ਦੂਰੀ ਨਾਲ ਆਪਣੀ ਘਰਵਾਲੀ ਤੇ ਬੱਚਿਆਂ ਦਾ ਪੇਟ ਪਾਲਦਾ ਉਸ ਕੋਲ ਦੌਲਤ ਤਾਂ ਨਹੀਂ ਸੀ ਪਰ ਉਸਦੇ ਦਿਲ ਵਿੱਚ ਸਭ ਤੋਂ ਵੱਡੀ ਦੌਲਤ ਸੀ ਪਰਮਾਤਮਾ ਦੇ ਉੱਤੇ ਭਰੋਸਾ ਉਹ ਜਾਣਦਾ ਸੀ ਕਿ ਮਿਹਨਤ ਦਾ ਫਲ ਦੇਣ ਵਾਲਾ ਪਰਮਾਤਮਾ ਆਪ ਹੈ ਉਹ ਕਦੇ ਕਿਸੇ ਦੀ ਮਿਹਨਤ ਨੂੰ ਘਟ ਨਹੀਂ ਕਰਦਾ ਇੱਕ ਦਿਨ ਜਦੋਂ ਸੂਰਜ ਆਸਮਾਨ ਵਿੱਚ ਆਪਣੀ ਰੋਸ਼ਨੀ ਖਿੰਡਾ ਰਿਹਾ ਸੀ ਉਹ ਮਜ਼ਦੂਰ ਆਮ ਮੰਗ ਕੰਮ ਤੇ ਗਿਆ ਉਸਦੇ ਹੱਥ ਵਿੱਚ ਇੱਕ ਸਾਦੀ ਜਿਹੀ ਰੋਟੀ ਸੀ ਜੋ ਉਸਦੀ ਘਰਵਾਲੀ ਨੇ ਸਵੇਰੇ ਉਸ ਨੂੰ ਦਿੱਤੀ ਸੀ ਤਾਂ ਜੋ ਦੁਪਹਿਰ ਨੂੰ ਕੰਮ ਦੇ ਦੌਰਾਨ ਖਾ ਸਕੇ ਉਹ ਦੀਵਾਰ ਬਣਾਉਣ ਵਿੱਚ ਮਸਤ ਸੀ ਕਿ ਅਚਾਨਕ ਇੱਕ ਫਕੀਰ ਉਸ ਦੇ ਨੇੜੇ ਆਇਆ ਫਕੀਰ ਨੇ ਕਮਜ਼ੋਰ ਆਵਾਜ਼ ਵਿੱਚ ਕਿਹਾ ਭਾਈ ਕਈ ਦਿਨਾਂ ਤੋਂ ਮੈਂ ਭੁੱਖਾ ਹਾਂ ਜੇ ਤੇਰੇ ਕੋਲ ਕੁਝ ਹੈ ਤਾਂ ਦੇ ਦੇ ਮਜ਼ਦੂਰ ਨੇ ਫਕੀਰ ਦੀ ਹਾਲਤ ਵੇਖੀ ਅਤੇ ਇੱਕ ਪਾਲੀ ਆਪਣੀ ਰੋਟੀ ਵੱਲ ਵੀ ਵੇਖਿਆ ਇਹ ਹੀ ਰੋਟੀ ਉਸ ਦੇ ਸਾਰੇ ਦਿਨ ਦਾ ਸਹਾਰਾ ਸੀ ਪਰ ਫਿਰ ਉਸ ਦੇ ਦਿਲ ਵਿੱਚ ਖੁਦਾ ਦੀ ਖੁਸ਼ੀ ਦਾ ਖਿਆਲ ਆਇਆ ਉਸਨੇ ਮੁਸਕਰਾਉਂਦਿਆਂ ਹੋਇਆਂ ਉਹ ਰੋਟੀ ਫਕੀਰ ਨੂੰ ਦੇ ਦਿੱਤੀ ਅਤੇ ਆਪ ਪਾਣੀ ਪੀ ਕੇ ਦੁਬਾਰਾ ਕੰਮ ਸ਼ੁਰੂ ਕਰ ਦਿੱਤਾ ਇਹ ਵੇਖ ਕੇ ਦੂਜੇ ਮਜ਼ਦੂਰ ਹੱਸਣ ਲੱਗੇ ਇੱਕ ਨੇ ਮਜ਼ਾਕ ਕਰਦਿਆਂ ਕਿਹਾ ਭਾਈ ਤੂੰ ਆਪਣੀ ਇਕੱਲੀ ਰੋਟੀ ਵੀ ਦੇ ਦਿੱਤੀ ਹੁਣ ਸਾਰਾ ਦਿਨ ਭੁੱਖਾ ਕਿਵੇਂ ਰਹੇਗਾ ਪਰਮਾਤਮਾ ਕੋਈ ਖਜ਼ਾਨਾ ਤਾਂ ਨਹੀਂ ਭੇਜੇਗਾ ਮਜ਼ਦੂਰ ਨੇ ਹਲਕੀ ਜਿਹੀ ਮੁਸਕਰਾਹਟ ਨਾਲ ਜਵਾਬ ਦਿੱਤਾ ਖੁਦਾ ਤੇ ਭਰੋਸਾ ਰੱਖੋ ਉਹ ਜ਼ਰੂਰ ਕੋਈ ਰਾਹ ਕੱਢੇਗਾ ਜੋ ਮੈਂ ਦਿੱਤਾ ਹੈ ਉਹ ਖੂਦਾ ਦੇ ਖਜ਼ਾਨੇ ਵਿੱਚ ਸੁਰੱਖਿਅਤ ਹੋ ਗਿਆ ਸਾਰੇ ਲੋਕ ਹੈਰਾਨੀ ਨਾਲ ਉਸ ਦੀ ਗੱਲ ਸੁਣ ਰਹੇ ਸੀ ਪਰ ਕਿਸੇ ਨੇ ਇਸ ਤੇ ਜ਼ਿਆਦਾ ਧਿਆਨ ਨਾ ਦਿੱਤਾ ਮਜ਼ਦੂਰ ਨੇ ਆਪਣੀ ਭੁੱਖ ਨੂੰ ਨਜ਼ਰਅੰਦਾਜ਼ ਕਰ ਦਿੱਤਾ ਅਤੇ ਆਪਣੇ ਕੰਮ ਵਿੱਚ ਲੱਗਿਆ ਰਿਹਾ ਪਰ ਉਸ ਨੂੰ ਨਹੀਂ ਸੀ ਪਤਾ ਕਿ ਅੱਜ ਦਾ ਦਿਨ ਉਸ ਲਈ ਕੋਈ ਖਾਸ ਸਬਕ ਲੈ ਕੇ ਆਇਆ ਸੀ ਉਸ ਨੇ ਆਪਣੀ ਇਕੱਲੀ ਰੋਟੀ ਫਕੀਰ ਨੂੰ ਤਾਂ ਦੇ ਦਿੱਤੀ ਸੀ ਪਰ ਉਸ ਦੇ ਚਿਹਰੇ ਤੇ ਕੋਈ ਪਰੇਸ਼ਾਨੀ ਜਾਂ ਪਛਤਾਵਾ ਨਹੀਂ ਸੀ ਉਹ ਜਾਣਦਾ ਸੀ ਕੇ ਭੁੱਖ ਉਸ ਲਈ ਕੋਈ ਬਰਖ ਹੋ ਸਕਦੀ ਹੈ ਪਰ ਉਸ ਲਈ ਸਭ ਤੋਂ ਵੱਡੀ ਚੀਜ਼ ਖੁਦਾ ਦੀ ਰਜ਼ਾ ਸੀ ਉਹ ਆਪਣੇ ਕੰਮ ਵਿੱਚ ਮਸਤ ਰਿਹਾ ਅਤੇ ਬਾਕੀ ਮਜ਼ਦੂਰਾਂ ਦੀਆਂ ਗੱਲਾਂ ਨੂੰ ਨਜ਼ਰ ਅੰਦਾਜ਼ ਕਰ ਦਿੱਤਾ ਸੂਰਜ ਸਿਰ ਤੇ ਚੜਿਆ ਹੋਇਆ ਸੀ ਗਰਮੀ ਆਪਣੇ ਚਰਮ ਤੇ ਸੀ ਅਤੇ ਮਜ਼ਦੂਰਾਂ ਦੀ ਤਾਕਤ ਵੀ ਘਟ ਰਹੀ ਸੀ ਉਸ ਦਾ ਪੇਟ ਖਾਲੀ ਸੀ ਪਰ ਉਸ ਦਾ ਦਿਲ ਮਜ਼ਬੂਤ ਸੀ ਉਹ ਲਗਾਤਾਰ ਇੱਟਾਂ ਚੁੱਕ ਰਿਹਾ ਸੀ ਦੀਵਾਰਾਂ ਬਣਾ ਰਿਹਾ ਸੀ ਅਤੇ ਆਪਣੇ ਪਸੀਨੇ ਵਿੱਚ ਡੁੱਬਿਆ ਹੋਇਆ ਸੀ ਦੂਜੇ ਮਜ਼ਦੂਰ ਆਪਣੀਆਂ ਰੋਟੀਆਂ ਖਾ ਰਹੇ ਸੀ ਕੁਝ ਆਪਸ ਵਿੱਚ ਹਸੀ ਮਜ਼ਾਕ ਕਰ ਰਹੇ ਸੀ ਅਤੇ ਕੁਝ ਛਾਂ ਵਿੱਚ ਬੈਠ ਕੇ ਆਰਾਮ ਕਰ ਰਹੇ ਸੀ ਇੱਕ ਸਾਥੀ ਮਜ਼ਦੂਰ ਜੋ ਉਸ ਨੂੰ ਕਾਫੀ ਸਮੇਂ ਤੋਂ ਜਾਣਦਾ ਸੀ ਉਸ ਦੇ ਕੋਲ ਆਇਆ ਅਤੇ ਕਹਿਣ ਲੱਗਾ ਭਾਈ ਤੂੰ ਸੱਚ ਮੁੱਚ ਅਜੀਬ ਬੰਦਾ ਹੈ ਮੈਨੂੰ ਹੈਰਾਨੀ ਹੈ ਕਿ ਤੂੰ ਉਹ ਰੋਟੀ ਦੇ ਦਿੱਤੀ ਪਰ ਫਿਰ ਵੀ ਸਪੂਣ ਵਿੱਚ ਹੈ ਤੈਨੂੰ ਭੁੱਖ ਨਹੀਂ ਲੱਗ ਰਹੀ ਮਜ਼ਦੂਰ ਨੇ ਮੁਸਕਰਾਉਂਦੇ ਹੋਏ ਜਵਾਬ ਦਿੱਤਾ ਪਤਾ ਲੱਗਿਆ ਪਰ ਮੈਨੂੰ ਉਸਦੇ ਯਕੀਨ ਹੈ ਕਿ ਉਹ ਮੇਰਾ ਬੰਦੋਬਸਤ ਜ਼ਰੂਰ ਕਰੇਗਾ ਮੈਨੂੰ ਬਸ ਉਸਦੇ ਫੈਸਲੇ ਦਾ ਇੰਤਜ਼ਾਰ ਹੈ ਇਹ ਸੁਣ ਕੇ ਸਾਥੀ ਮਜ਼ਦੂਰ ਨੇ ਹੈਰਾਨੀ ਨਾਲ ਸਿਰ ਹਿਲਾਇਆ ਅਤੇ ਆਪਣੀ ਰੋਟੀ ਖਾਣ ਵਿੱਚ ਲੱਗਿਆ ਰਿਹਾ ਪਰ ਮਜ਼ਦੂਰ ਆਪਣੇ ਯਕੀਨ ਤੇ ਕਾਇਮ ਸੀ ਕੁਝ ਸਮੇਂ ਬਾਅਦ ਇੱਕ ਅਮੀਰ ਆਦਮੀ ਘੋੜੇ ਤੇ ਸਵਾਰ ਉੱਥੋਂ ਲੱਗਿਆ ਕੋਈ ਇੱਕ ਵੱਡਾ ਵਪਾਰੀ ਸੀ ਜੋ ਇਸ ਇਲਾਕੇ ਵਿੱਚ ਜ਼ਮੀਨ ਦੀ ਖਰੀਦੋ-ਫਰੋਖਤ ਕਰਦਾ ਸੀ ਉਸ ਦੇ ਨਾਲ ਚੰਦ ਨੌਕਰ ਵੀ ਸੀ ਜੋ ਉਸ ਲਈ ਵੱਖ-ਵੱਖ ਥਾਵਾਂ ਦਾ ਮੁਆਇਨਾ ਕਰਦੇ ਸੀ ਅਮੀਰ ਨੇ ਕੰਮ ਕਰਦੇ ਮਜ਼ਦੂਰ ਨੂੰ ਵੇਖਿਆ ਅਤੇ ਇੱਕ ਪਲ ਲਈ ਉਸ ਦੀ ਨਜ਼ਰ ਇਸ ਮਜ਼ਦੂਰ ਤੇ ਟਿਕ ਗਈ ਜਿਸ ਦੇ ਚਿਹਰੇ ਤੇ ਥਕਾਵਟ ਦੇ ਬਾਵਜੂਦ ਵੀ ਸਕੂਨ ਸੀ ਅਮੀਰ ਨੇ ਆਪਣੇ ਨੌਕਰ ਨੂੰ ਬੁਲਾਇਆ ਅਤੇ ਕਹਿਣ ਲੱਗਾ ਇਸ ਮਜ਼ਦੂਰ ਨੂੰ ਕਹੋ ਕਿ ਸਾਨੂੰ ਇੱਕ ਖਾਸ ਕੰਮ ਲਈ ਮਿਹਨਤੀ ਅਤੇ ਇਮਾਨਦਾਰ ਬੰਦੇ ਦੀ ਲੋੜ ਹੈ ਜੋ ਸਭ ਤੋਂ ਵਧੀਆ ਹੋਵੇ ਨੌਕਰ ਮਜ਼ਦੂਰ ਕੋਲ ਆਇਆ ਅਤੇ ਐਲਾਨ ਕੀਤਾ ਰਈਸ ਸਾਹਿਬ ਸਾਨੂੰ ਇੱਕ ਇਮਾਨਦਾਰ ਮਜ਼ਦੂਰ ਦੀ ਲੋੜ ਹੈ ਜੋ ਸਭ ਤੋਂ ਜ਼ਿਆਦਾ ਮਿਹਨਤੀ ਅਤੇ ਭਰੋਸੇਮੰਦ ਵੀ ਹੋਵੇ ਉਸ ਨੂੰ ਤੁਰੰਤ ਬੁਲਾਇਆ ਗਿਆ ਮੁਆਵਜ਼ਾ ਵੀ ਆਮ ਮਜ਼ਦੂਰ ਤੋਂ ਜ਼ਿਆਦਾ ਹੋਵੇਗਾ ਇਹ ਸੁਣਦਿਆਂ ਹੀ ਸਾਰੇ ਮਜ਼ਦੂਰ ਇੱਕ ਦੂਜੇ ਵੱਲ ਵੇਖਣ ਲੱਗੇ ਹਰ ਕੋਈ ਆਪਣੀ ਤਾਰੀਫ਼ ਆਪ ਕਰਨ ਲੱਗਾ ਪਰ ਉਹ ਮਜ਼ਦੂਰ ਚੁੱਪ ਰਿਹਾ ਉਹ ਜਾਣਦਾ ਸੀ ਕਿ ਇਨਸਾਨ ਨੂੰ ਆਪਣੀ ਤਾਰੀਫ਼ ਆਪ ਨਹੀਂ ਕਰਨੀ ਚਾਹੀਦੀ ਸਗੋਂ ਉਸਦੇ ਕੰਮ ਆਪਣੇ ਆਪ ਬੋਲਦੇ ਨੇ ਰੇਈਸ ਦਾ ਨੌਕਰ ਅੱਗੇ ਵਧਿਆ ਅਤੇ ਮਜ਼ਦੂਰ ਦੇ ਕੰਮ ਦਾ جائزہ ਲੈਣ ਲੱਗਾ ਉਸ ਦੀ ਨਜ਼ਰ ਇਸ ਮਜ਼ਦੂਰ ਤੇ ਪਈ ਜੋ ਲਗਾਤਾਰ ਕੰਮ ਕਰ ਰਿਹਾ ਸੀ ਬਿਨਾਂ ਕਿਸੇ ਸ਼ਿਕਾਇਤ ਬਿਨਾਂ ਕਿਸੇ ਉਮੀਦ ਦੇ ਉਹ ਪਸੀਨੇ ਵਿੱਚ ਭਿੱਜਿਆ ਹੋਇਆ ਸੀ ਪਰ ਉਸ ਦੇ ਹੱਥ ਰੁਕਣ ਦਾ ਨਾਮ ਨਹੀਂ ਸੀ ਲੈ ਰਹੇ ਨੌਕਰ ਨੇ ਰਈਸ ਕੋਲ ਜਾ ਕੇ ਕਿਹਾ ਜੋ ਬੰਦਾ ਨੀਲੀ ਕਮੀਜ਼ ਵਿੱਚ ਹੈ ਮੈਨੂੰ ਲੱਗਦਾ ਕਿ ਉਹ ਸਭ ਤੋਂ ਜ਼ਿਆਦਾ ਮਿਹਨਤੀ ਅਤੇ ਇਮਾਨਦਾਰ ਵੀ ਹੈ ਉਹ ਚੁੱਪਚਾਪ ਕੰਮ ਵਿੱਚ ਮਸਤ ਹੈ ਅਤੇ ਅਜੇ ਤੱਕ ਉਸਨੇ ਕੋਈ ਸ਼ਿਕਾਇਤ ਨਹੀਂ ਕੀਤੀ ਇਹ ਸੁਣਦਿਆਂ ਹੀ ਰਈਸ ਨੇ ਉਸਨੂੰ ਆਪਣੇ ਕੋਲ ਬੁਲਾਉਣ ਦਾ ਹੁਕਮ ਦਿੱਤਾ ਮਜ਼ਦੂਰ ਨੂੰ ਬੁਲਾਇਆ ਗਿਆ ਅਤੇ ਜਦੋਂ ਉਹ ਰਈਸ ਦੇ ਸਾਹਮਣੇ ਪਹੁੰਚਿਆ ਤਾਂ ਰਈਸ ਨੇ ਉਸ ਵੱਲ ਧਿਆਨ ਨਾਲ ਵੇਖਿਆ ਅਤੇ ਕਹਿਣ ਲੱਗਾ ਤੇਰੀ ਮਿਹਨਤ ਅਤੇ ਇਮਾਨਦਾਰੀ ਦੀ ਤਾਰੀਫ਼ ਕੀਤੀ ਗਈ ਹੈ ਜੇ ਤੂੰ ਚਾਹੇ ਤਾਂ ਮੈਂ ਤੈਨੂੰ ਆਪਣੇ ਕੰਮ ਵਿੱਚ ਸ਼ਾਮਲ ਕਰ ਸਕਦਾ ਮੁਆਵਜ਼ਾ ਵੀ ਆਮ ਮਜ਼ਦੂਰ ਤੋਂ ਜ਼ਿਆਦਾ ਹੋਵੇਗਾ ਅਤੇ ਤੈਨੂੰ ਬਿਹਤਰ ਮੌਕੇ ਵੀ ਮਿਲਣਗੇ ਕੀ ਤੈਨੂੰ ਮਨਜ਼ੂਰ ਹੈ ਇਹ ਸੁਣ ਕੇ ਮਜ਼ਦੂਰ ਹੈਰਾਨ ਰਹਿ ਗਿਆ ਉਹ ਮਜ਼ਦੂਰ ਜੋ ਕੁਝ ਘੰਟੇ ਪਹਿਲਾਂ ਇੱਕ ਰੋਟੀ ਤੋਂ ਵੀ ਮਹਿਰੂਮ ਸੀ ਅੱਜ ਉਸ ਨੂੰ ਇੱਕ ਵੱਡੇ ਕੰਮ ਦੀ ਪੇਸ਼ਕਸ਼ ਹੋ ਰਹੀ ਸੀ ਉਸ ਨੇ ਨਜ਼ਰਾਂ ਆਸਮਾਨ ਵੱਲ ਚੁੱਕੀਆਂ ਅਤੇ ਦਿਲ ਵਿੱਚ ਕਿਹਾ ਉਹ ਖੁਦਾ ਤੇਰਾ ਸ਼ੁਕਰ ਹੈ ਤੂੰ ਮੇਰੀ ਮਿਹਨਤ ਦਾ ਫਲ ਦਿੱਤਾ ਹੈ ਮਜ਼ਦੂਰ ਰੈਸ ਦੇ ਸਾਹਮਣੇ ਖੜਾ ਸੀ ਉਸ ਦੇ ਦਿਲ ਵਿੱਚ ਖੁਸ਼ੀ ਹੈਰਾਨੀ ਅਤੇ ਸ਼ੁਕਰਗੁਜ਼ਾਰੀ ਦੇ ਜਜ਼ਬਾਤ ਇਕੱਠੇ ਸੀ ਉਹ ਜੋ ਕੁਝ ਪਲ ਪਹਿਲਾਂ ਇੱਕ ਰੋਟੀ ਲਈ ਮੋਹਤਾਸ ਸੀ ਅੱਜ ਇੱਕ ਵੱਡੇ ਰਾਇਸ ਵੱਲੋਂ ਇੱਕ ਇੱਜ਼ਤਦਾਰ ਅਤੇ ਚੰਗੇ ਮੁਆਵਜ਼ੇ ਨਾਲ ਕੰਮ ਦੀ ਪੇਸ਼ਕਸ਼ ਪਾਰਿਆ ਸੀ ਰਾਇਸ ਨੇ ਮੁੜ ਮੁਸਕਰਾਉਂਦਿਆਂ ਕਿਹਾ ਜੇ ਤੈਨੂੰ ਮੇਰਾ ਕੰਮ ਮਨਜ਼ੂਰ ਹੈ ਤਾਂ ਅੱਜ ਤੋਂ ਤੇਰੀ ਜ਼ਿੰਦਗੀ ਬਦਲ ਸਕਦੀ ਹੈ ਮਜ਼ਦੂਰ ਨੇ ਨਜ਼ਰਾਂ ਚੁਕਾਈਆਂ ਅਤੇ ਸਹਿਮਤੀ ਵਿੱਚ ਜਵਾਬ ਦਿੱਤਾ ਮੈਂ ਸਿਰਫ ਇੱਕ ਆਮ ਮਜ਼ਦੂਰ ਹਾਂ ਮੈਨੂੰ ਮਿਹਨਤ ਕਰਨੀ ਆਉਂਦੀ ਹੈ ਪਰ ਮੈਂ ਦੌਲਤ ਅਤੇ ਸ਼ੋਹਰਤ ਦੀ ਖਾਇਸ਼ ਨਹੀਂ ਰੱਖਦਾ ਮੇਰਾ ਯਕੀਨ ਖੁਦਾ ਤੇ ਹੈ ਉਸ ਸਭ ਤੋਂ ਵੱਡਾ ਰਿਸਕ ਦੇਣ ਵਾਲਾ ਜੇ ਤੁਹਾਨੂੰ ਸੱਚਮੁੱਚ ਇੱਕ ਇਮਾਨਦਾਰ ਮਜ਼ਦੂਰ ਦੀ ਲੋੜ ਹੈ ਤਾਂ ਮੈਂ ਹਾਜ਼ਰ ਹਾਂ ਪਰ ਮੇਰਾ ਉਸੂਲ ਇਹੀ ਰਹੇਗਾ ਕਿ ਮੈਂ ਆਪਣੀ ਮਿਹਨਤ ਦਾ ਫਲ ਸਿਰਫ ਇਮਾਨਦਾਰੀ ਨਾਲ ਹਾਸਲ ਕਰਾਂਗਾ ਨਾ ਕਿ ਕਿਸੇ ਚਾਪਲੂਸੀ ਜਾਂ ਲਾਲਚ ਨਾਲ ਇਹ ਗੱਲਾਂ ਸੁਣ ਕੇ ਰੈਸ ਦਾ ਚਿਹਰਾ ਹੈਰਾਨੀ ਅਤੇ ਖੁਸ਼ੀ ਦੇ ਮਿਲੇ ਜੁਲੇ ਜਜ਼ਬਾਤਾਂ ਨਾਲ ਚਮਕ ਉੱਠਿਆ ਉਸਨੇ ਆਪਣੇ ਨੌਕਰਾਂ ਵੱਲ ਵੇਖਿਆ ਤੇ ਕਿਹਾ ਵੇਖੋ ਇਹ ਬੰਦਾ ਸੱਚਮੁੱਚ ਨਾਇਆਬ ਹੈ ਦੁਨੀਆ ਵਿੱਚ ਲੋਕ ਪੈਸੇ ਦੇ ਪਿੱਛੇ ਭੱਜਦੇ ਨੇ ਪਰ ਇਹ ਆਪਣੀ ਇਮਾਨਦਾਰੀ ਨੂੰ ਸਭ ਤੋਂ ਕੀਮਤੀ ਚੀਜ਼ ਸਮਝਦਾ ਹੈ ਇਹੋ ਜਿਹੇ ਲੋਕ ਹੀ ਅਸਲ ਵਿੱਚ ਕਾਮਯਾਬ ਹੁੰਦੇ ਨੇ ਰਾਇਸ ਨੇ ਮਜ਼ਦੂਰ ਨੂੰ ਆਪਣੇ ਨਾਲ ਚੱਲਣ ਲਈ ਕਿਹਾ ਮਜ਼ਦੂਰ ਨੇ ਆਪਣੇ ਸਾਥੀ ਮਜ਼ਦੂਰਾਂ ਵੱਲ ਵੇਖਿਆ ਜੋ ਹੈਰਾਨੀ ਅਤੇ ਈਰਖਾ ਨਾਲ ਉਸ ਨੂੰ ਤੱਕ ਰਹੇ ਸੀ ਕੁਝ ਲੋਕਾਂ ਦੇ ਚਿਹਰਿਆਂ 'ਤੇ ਮੁਸਕਰਾਹਟ ਸੀ ਕੁਝ ਦੇ ਦਿਲਾਂ ਵਿੱਚ ਹਸਦ ਸੀ ਅਤੇ ਕੁਝ ਦੇ ਚਿਹਰਿਆਂ 'ਤੇ ਉਹੀ ਪੁਰਾਣੀ ਬੇਤਬੀਰੀ ਜਿਵੇਂ ਕੇ ਰਹੇ ਹੋਣ ਵੇਖੀਏ ਇਹ ਮੋਕਾ ਕਿੰਨਾ ਚਿਰ ਚੱਲਦਾ ਮਜ਼ਦੂਰ ਨੇ ਸਾਰਿਆਂ ਨੂੰ ਅਲਵਿਦਾ ਕਿਹਾ ਅਤੇ ਰੈਸ ਨਾਲ ਰਵਾਨਾ ਹੋ ਗਿਆ ਰਾਹ ਵਿੱਚ ਰੈਸ ਨੇ ਉਸ ਤੋਂ ਪੁੱਛਿਆ ਕਿ ਤੈਨੂੰ ਮੇਰੇ ਬਾਰੇ ਕੁਝ ਪਤਾ ਹੈ ਮਜ਼ਦੂਰ ਨੇ ਸਿਰ ਝੁਕਾਇਆ ਅਤੇ ਕਿਹਾ ਮੈਂ ਇੱਕ ਆਮ ਬੰਦਾ ਜਨਾਬ ਮੈਂ ਸਿਰਫ ਆਪਣੀ ਮਿਹਨਤ ਤੇ ਭਰੋਸਾ ਰੱਖਦਾ ਕਿਸੇ ਦੇ ਬਾਰੇ ਜ਼ਿਆਦਾ ਨਹੀਂ ਜਾਣਦਾ ਰੈਸ ਮੁਸਕਰਾਇਆ ਅਤੇ ਬੋਲਿਆ ਮੇਰਾ ਨਾਂ ਹਾਜੀ ਇਸ ਹਾਕ ਹੈ ਮੈਂ ਇਸ ਸ਼ਹਿਰ ਦਾ ਸਭ ਤੋਂ ਵੱਡਾ ਵਪਾਰੀ ਹਾਂ ਮੈਂ ਹਮੇਸ਼ਾ ਆਪਣੇ ਕਾਰੋਬਾਰ ਵਿੱਚ ਇਮਾਨਦਾਰ ਅਤੇ ਮਿਹਨਤੀ ਲੋਕਾਂ ਦੀ ਪਾਲ ਵਿੱਚ ਰਹਿਣਾ ਅੱਜ ਤੇਰੀ ਸੱਚਾਈ ਅਤੇ ਸਬਰ ਨੂੰ ਵੇਖ ਕੇ ਮੈਨੂੰ ਲੱਗਿਆ ਕਿ ਤੈਨੂੰ ਇੱਕ ਵੱਡਾ ਮੌਕਾ ਦਿੱਤਾ ਜਾਣਾ ਚਾਹੀਦਾ ਹੈ ਮੈਂ ਚਾਹੁੰਦਾ ਕਿ ਤੂੰ ਮੇਰੇ ਵਪਾਰੀ ਕਾਫਲੇ ਵਿੱਚ ਸ਼ਾਮਲ ਹੋਵੇਂ ਜਿੱਥੇ ਤੈਨੂੰ ਨਾ ਸਿਰਫ ਚੰਗਾ ਮੁਆਵਜ਼ਾ ਮਿਲੇ ਸਗੋਂ ਸਿੱਖਣ ਦੇ ਮੌਕੇ ਵੀ ਮਿਲਣ ਇਹ ਸੁਣ ਕੇ ਮਜ਼ਦੂਰ ਨੂੰ ਇੱਕ ਪਾਲੀ ਯਕੀਨਨਾ ਆਇਆ ਓ ਜੋ ਕੱਲ ਤੱਕ ਇੱਟਾਂ ਚੁੱਕਦਾ ਸੀ ਅੱਜ ਇੱਕ ਵੱਡੇ ਵਪਾਰੀ ਦੇ ਕਾਫਲੇ ਵਿੱਚ ਸ਼ਾਮਲ ਹੋਣ ਜਾ ਰਿਹਾ ਸੀ ਇਹ ਸਿਰਫ ਖੁਦਾ ਤੇ ਭਰੋਸੇ ਅਤੇ ਉਸਦੇ ਸਬਰ ਦਾ ਫਲ ਸੀ ਉਸਨੇ ਦਿਲ ਵਿੱਚ ਸ਼ੁਕਰਾਨਾ ਕੀਤਾ ਅਤੇ ਸਹਿਮਤੀ ਵਿੱਚ ਕਿਹਾ ਜੇ ਤੁਸੀਂ ਮੇਰੇ ਤੇ ਭਰੋਸਾ ਕਰਦੇ ਹੋ ਤਾਂ ਮੈਂ ਪੂਰੀ ਇਮਾਨਦਾਰੀ ਨਾਲ ਆਪਣੀ ਜ਼ਿੰਮੇਵਾਰੀ ਨਿਭਾਵਾਂਗਾ ਰਾਇਸ ਨੇ ਖੁਸ਼ ਹੋ ਕੇ ਉਸਦੇ ਮੋਢੇ ਤੇ ਹੱਥ ਰੱਖਿਆ ਅਤੇ ਕਹਿਣ ਲੱਗਾ ਇਹ ਹੀ ਗੱਲ ਮੈਨੂੰ ਤੇਰੇ ਵਿੱਚ ਸਭ ਤੋਂ ਜ਼ਿਆਦਾ ਪਸੰਦ ਆਈ ਮੇਰੇ ਨਾਲ ਚੱਲ ਤੇਰੀ ਮਿਹਨਤ ਅਤੇ ਇਮਾਨਦਾਰੀ ਤੈਨੂੰ ਕਿੱਥੋਂ ਤੱਕ ਲੈ ਜਾਵੇਗੀ ਤੂੰ ਆਪ ਵੇਖੇਗਾ ਮਜ਼ਦੂਰ ਨੇ ਰਈਸ ਹਾਜ਼ੀ ਇਸ ਹਾਕ ਦੀ ਪੇਸ਼ਕਸ਼ ਮੰਨ ਲਈ ਅਤੇ ਉਸਦੇ ਕਾਫਲੇ ਨਾਲ ਚੱਲ ਪਿਆ ਰਾਹ ਵਿੱਚ ਉਹ ਹੈਰਾਨੀ ਨਾਲ ਰਈਸ ਦੇ ਸਮਾਨ ਅਤੇ ਉਸਦੇ ਵਪਾਰੀ ਕਾਫਲੇ ਨੂੰ ਵੇਖ ਰਿਹਾ ਸੀ ਊਠਾਂ ਤੇ ਭਾਰੀ ਸਮਾਨ ਲੱਦਿਆ ਹੋਇਆ ਸੀ ਕੁਝ ਲੋਕ ਕਾਫਲੇ ਨਾਲ ਪੈਦਲ ਚੱਲ ਰਹੇ ਸੀ ਕੁਝ ਘੋੜਿਆਂ ਤੇ ਸਵਾਰ ਸੀ ਅਤੇ ਹਰ ਬੰਦਾ ਆਪਣੇ ਕੰਮ ਵਿੱਚ ਮਸਤ ਸੀ ਮਜ਼ਦੂਰ ਨੇ ਦਿਲ ਵਿੱਚ ਸੋਚਿਆ ਇਹ ਸਭ ਕੁਝ ਮੇਰੇ ਲਈ ਨਵਾਂ ਹੈ ਮੈਂ ਤਾਂ ਹਮੇਸ਼ਾ ਇੱਟਾਂ ਚੁੱਕੀਆਂ ਨੇ ਪਰ ਅੱਜ ਮੈਨੂੰ ਇੱਕ ਅਜਿਹੇ ਸਫ਼ਰ ਤੇ ਭੇਜਿਆ ਜਾ ਰਿਹਾ ਹੈ ਜਿਸ ਬਾਰੇ ਮੈਂ ਕਦੇ ਸੋਚਿਆ ਵੀ ਨਹੀਂ ਸੀ ਕਾਫਲੇ ਦਾ ਇੱਕ ਵਪਾਰੀ ਜੋ ਰਾਇਸ ਦੇ ਖਾਸ ਮੁਲਾਜ਼ਮਾਂ ਵਿੱਚ ਸ਼ਾਮਲ ਸੀ ਮਜ਼ਦੂਰ ਦੇ ਨੇੜੇ ਆਇਆ ਅਤੇ ਕਹਿਣ ਲੱਗਾ ਭਾਈ ਤੂੰ ਖੁਸ਼ਕਿਸਮਤ ਹੈ ਕਿ ਰਾਇਸ ਨੇ ਤੈਨੂੰ ਆਪਣੇ ਨਾਲ ਸ਼ਾਮਲ ਕੀਤਾ ਹੈ ਇੱਥੇ ਕੰਮ ਆਸਾਨ ਨਹੀਂ ਪਰ ਜੇ ਤੂੰ ਇਮਾਨਦਾਰ ਅਤੇ ਮਿਹਨਤੀ ਹੈਂ ਤਾਂ ਬਹੁਤ ਅੱਗੇ ਜਾ ਸਕਦਾ ਹੈ ਮਜ਼ਦੂਰ ਨੇ ਸਿਰ ਝੁਕਾਇਆ ਅਤੇ ਕਿਹਾ ਮੈਂ ਸਿਰਫ ਆਪਣੀ ਮਿਹਨਤ ਤੇ ਭਰੋਸਾ ਰੱਖਦਾ ਹਾਂ ਜੋ ਵੀ ਜ਼ਿੰਮੇਵਾਰੀ ਮਿਲੇਗੀ ਮੈਂ ਪੂਰੇ ਦਿਲ ਨਾਲ ਨਿਭਾਵਾਂਗਾ ਕਾਫਲਾ ਚੱਲਦਾ ਰਿਹਾ ਅਤੇ ਜਲਦੀ ਹੀ ਉਹ ਸ਼ਹਿਰ ਦੀ ਸਰਹੱਦ ਦੇ ਨੇੜੇ ਪਹੁੰਚ ਗਏ ਰੈਇਸ ਹਾਜੀ ਇਸਹਾਕ ਨੇ ਆਪਣੇ ਕਾਫਲੇ ਨੂੰ ਇੱਕ ਵੱਡੀ ਸਰਾਂ ਦੇ ਨੇੜੇ ਰੁਕਣ ਦਾ ਹੁਕਮ ਦਿੱਤਾ ਤਾਂ ਜੋ ਲੋਕ ਥੋੜੀ ਦੇਰ ਆਰਾਮ ਕਰ ਸਕਣ ਅਤੇ ਤਾਜ਼ਾ ਹੋ ਕੇ ਅੱਗੇ ਵਧ ਸਕਣ ਮਜ਼ਦੂਰ ਨੇ ਤੁਰੰਤ ਮੌਕੇ ਦਾ ਫਾਇਦਾ ਉਠਾਇਆ ਅਤੇ ਰਾਇਸ ਦੇ ਘੋੜੇ ਦੇ ਨੇੜੇ ਜਾ ਕੇ ਉਸ ਦੀ ਦੇਖਭਾਲ ਵਿੱਚ ਲੱਗ ਗਿਆ ਇਹ ਵੇਖ ਕੇ ਰਾਇਸ ਨੇ ਆਪਣੇ ਸਾਥੀਆਂ ਨੂੰ ਕਿਹਾ ਵੇਖੋ ਇਹੀ ਉਹ ਖੂਬੀ ਹੈ ਜੋ ਮੈਂ ਇਸ ਬੰਦੇ ਵਿੱਚ ਵੇਖੀ ਸੀ ਕਿਸੇ ਨੇ ਇਸ ਨੂੰ ਨਹੀਂ ਕਿਹਾ ਕਿ ਮੇਰਾ ਘੋੜਾ ਸੰਭਾਲੇ ਪਰ ਫਿਰ ਵੀ ਇਹ ਕੰਮ ਕਰ ਰਿਹਾ ਹੈ ਕਿਉਂਕਿ ਇਹ ਜ਼ਿੰਮੇਵਾਰੀ ਨੂੰ ਸਮਝਦਾ ਹੈ ਸਰਾਂ ਦੇ ਮਾਲਕ ਨੇ ਰਾਇਸ ਨੂੰ ਵੇਖ ਕੇ ਸਵਾਗਤ ਕੀਤਾ ਅਤੇ ਕਿਹਾ ਹਾਜ਼ਰ ਸਾਹਿਬ ਤੁਹਾਡੇ ਕਾਫਲੇ ਦੀ ਆਮਦ ਹਮੇਸ਼ਾ ਸਾਡੇ ਲਈ ਬਰਕਤ ਲੈ ਕੇ ਆਉਂਦੀ ਹੈ ਦਸੋ ਇਸ ਵਾਰ ਲਈ ਮੈਂ ਕੀ ਤੁਹਾਡੀ ਸੇਵਾ ਕਰ ਸਕਦਾ ਹੈ ਰਾਇਸ ਨੇ ਕਿਹਾ ਸਾਡੇ ਕਾਫਲੇ ਵਿੱਚ ਇੱਕ ਨਵਾਂ ਬੰਦਾ ਸ਼ਾਮਲ ਹੋਇਆ ਹੈ ਅਤੇ ਮੈਂ ਚਾਹੁੰਦਾ ਕਿ ਉਹ ਇੱਥੋਂ ਦੇ اصول ਅਤੇ ਵਪਾਰ ਦੇ ਮਾਮਲੇ ਸਿੱਖੇ ਇਸ ਲਈ ਮੇਰੇ ਖਾਸ ਨੌਕਰ ਅਬਦੁੱਲ ਨੂੰ ਕਹੋ ਕਿ ਉਹ ਇਸ ਨੂੰ ਸਭ ਕੁਝ ਸਮਝਾ ਦੇਵੇ ਸਰਾਂ ਦਾ ਮਾਲਕ ਮੁਸਕਰਾਇਆ ਅਤੇ ਬੋਲਿਆ ਬਹੁਤ ਵਧੀਆ ਫੈਸਲਾ ਹਾਜੀ ਸਾਹਿਬ ਅਬਦੁੱਲ ਇੱਕ ਸਮਝਦਾਰ ਅਤੇ ਤਜਰਬੇਕਾਰ ਬੰਦਾ ਹੈ ਉਹ ਇਸ ਨੌਜਵਾਨ ਨੂੰ ਜ਼ਰੂਰ ਚੰਗਾ ਕੰਮ ਸਿਖਾਏਗਾ ਅਗਲੇ ਦਿਨ ਸਵੇਰੇ ਅਬਦੁੱਲ ਨੇ ਮਜ਼ਦੂਰ ਨੂੰ ਬੁਲਾਇਆ ਅਤੇ ਕਿਹਾ ਦੋਸਤ ਤੂੰ ਹੁਣ ਸਿਰਫ ਇੱਕ ਮਜ਼ਦੂਰ ਨਹੀਂ ਸਗੋਂ ਇੱਕ ਵਪਾਰੀ ਬਣਨ ਜਾ ਰਿਹਾ ਹੈ ਵਪਾਰ ਵਿੱਚ ਮਿਹਨਤ ਦੇ ਨਾਲ ਨਾਲ ਅਕਲ ਅਤੇ ਸਮਝਦਾਰੀ ਵੀ ਜ਼ਰੂਰੀ ਹੁੰਦੀ ਹੈ ਜੇ ਤੂੰ ਸਿੱਖ ਲਿਆ ਕਿ ਸੌਦੇ ਕਿਵੇਂ ਕੀਤੇ ਜਾਂਦੇ ਨੇ ਤਾਂ ਤੇਰੀ ਕਿਸਮਤ ਬਦਲ ਸਕਦੀ ਹੈ ਮਜ਼ਦੂਰ ਨੇ ਸਹਿਮਤੀ ਵਿੱਚ ਕਿਹਾ ਮੈਨੂੰ ਕੁਝ ਨਹੀਂ ਆਉਂਦਾ ਪਰ ਮੈਂ ਹਰ ਗੱਲ ਨੂੰ ਧਿਆਨ ਨਾਲ ਸੁਣਾਗਾ ਅਤੇ ਦਿਲ ਲਾ ਕੇ ਸਿੱਖਾਂਗਾ। ਅਬਦੁੱਲ ਨੇ ਕਾਫਲੇ ਦੇ ਵੱਖ-ਵੱਖ ਵਪਾਰੀ ਮਾਮਲੇ ਵਿਖਾਏ। ਉਸ ਨੂੰ ਸਮਝਾਇਆ ਕਿ ਲੋਕ ਖਰੀਦ-ਫਰੋਖਤ ਕਿਵੇਂ ਕਰਦੇ ਨੇ, ਭਾ ਕੀਵੇਂ ਤੈਅ ਹੁੰਦੇ ਨੇ ਅਤੇ ਇੱਕ ਵਪਾਰੀ ਨੂੰ ਇਮਾਨਦਾਰੀ ਅਤੇ ਆਕਲ ਦੋਵਾਂ ਦੀ ਵਰਤੋਂ ਕਿਵੇਂ ਕਰਨੀ ਪੈਂਦੀ ਹੈ। ਮਜ਼ਦੂਰ ਨੇ ਹਰ ਚੀਜ਼ ਨੂੰ ਧਿਆਨ ਨਾਲ ਵੇਖਿਆ ਅਤੇ ਸਮਝਿਆ। ਉਹ ਜਲਦੀ ਹੀ ਸਿੱਖਣ ਵਿੱਚ ਮਾਹਰ ਹੋਣ ਲੱਗਾ। ਕੁਝ ਦਿਨਾਂ ਬਾਅਦ ਰਾਇਸ ਨੇ ਉਸ ਨੂੰ ਆਪਣੇ ਕੋਲ ਬੁਲਾਇਆ ਅਤੇ ਕਿਹਾ ਉਤਰ ਹੁਣ ਸਮਾਂ ਆ ਗਿਆ ਹੈ ਕਿ ਤੂੰ ਆਪਣੇ ਆਪ ਇੱਕ ਸੌਦਾ ਕਰੇ ਅਤੇ ਵੇਖੇ ਕਿ ਤੂੰ ਵਪਾਰ ਵਿੱਚ ਕਿੰਨਾ ਮਾਹਰ ਹੋ ਗਿਆ ਇਹ ਇੱਕ ਵੱਡਾ ਮੌਕਾ ਸੀ ਮਜ਼ਦੂਰ ਜੋ ਕੱਲ ਤੱਕ ਸਿਰਫ ਇੱਟਾਂ ਚੁੱਕਦਾ ਸੀ ਅੱਜ ਇੱਕ ਵਪਾਰੀ ਦੇ ਤੌਰ ਤੇ ਆਪਣਾ ਪਹਿਲਾ ਕੰਮ ਕਰਨ ਜਾ ਰਿਹਾ ਸੀ ਉਸ ਦੇ ਦਿਲ ਵਿੱਚ ਬਹੁਤ ਸਾਰਾ ਜੋਸ਼ ਅਤੇ ਅਜੀਬ ਜਿਹੀ ਬੇਚੈਨੀ ਵੀ ਸੀ ਉਹ ਜਾਣਦਾ ਸੀ ਕਿ ਇਹ ਸੌਦਾ ਸਿਰਫ ਕਾਰੋਬਾਰ ਦਾ ਹਿੱਸਾ ਨਹੀਂ ਸੋਗ ਉਸ ਲਈ ਇੱਕ ਇਮਤਿਹਾਨ ਵੀ ਹੈ ਕੀ ਉਹ ਸੱਚਮੁੱਚ ਇੱਕ ਚੰਗਾ ਵਪਾਰੀ ਬਣ ਸਕਦਾ ਹੈ ਜਾਂ ਨਹੀਂ ਰਾਇਸ ਨੇ ਇੱਕ ਪਾਸੇ ਇਸ਼ਾਰਾ ਕਰਦਿਆ ਕਿਹਾ ਇਹ ਵੇਖ ਉੱਥੇ ਸਾਹਮਣੇ ਇੱਕ ਵਪਾਰੀ ਬੈਠਾ ਹੈ ਜੋ ਕាលੀਨ ਵੇਚ ਰਿਹਾ ਹੈ ਮੈਂ ਚਾਹੁੰਦਾ ਕਿ ਤੂੰ ਉਸ ਨਾਲ ਇੱਕ ਚੰਗਾ ਸੌਦਾ ਕਰੇ ਅਤੇ ਵੇਖੇ ਕਿ ਤੂੰ ਕਿੰਨਾ ਵਧੀਆ ਭਾਅ ਤੈਅ ਕਰ ਸਕਦਾ ਮਜ਼ਦੂਰ ਨੇ ਸਿਰ ਹਿਲਾਇਆ ਅਤੇ ਕាលੀਨ ਵੇਚਣ ਵਾਲੇ ਕੋਲ ਪਹੁੰਚ ਗਿਆ ਦੁਕਾਨ ਤੇ ਵੱਖ-ਵੱਖ ਰੰਗਾਂ ਅਤੇ ਨਕਸ਼ਿਆਂ ਵਾਲੇ ਕាលੀਨ ਸਜੇ ਹੋਏ ਸੀ ਦੁਕਾਨਦਾਰ ਇੱਕ ਲੰਮੇ ਕੱਦ ਦਾ ਬੰਦਾ ਸੀ ਜਿਸ ਦੀ ਦਾੜੀ ਵਿੱਚ ਚਿੱਟੇ ਵਾਲ ਝਲਕ ਰਹੇ ਸੀ ਉਸ ਨੇ ਮੁਸਕਰਾਉਂਦਿਆਂ ਹੋਇਆਂ ਮਜ਼ਦੂਰ ਨੂੰ ਸਵਾਗਤ ਕੀਤਾ ਅਤੇ ਕਿਹਾ ਆਓ ਭਾਈ ਕਿਹੜਾ ਕਾਲੀਨ ਪਸੰਦ ਕਰੋਗੇ ਮੇਰੇ ਕੋਲ ਹਰ ਤਰ੍ਹਾਂ ਦੇ ਕਾਲੀਨ ਨੇ ਬਹੁਤ ਵਧੀਆ ਕੁਆਲਿਟੀ ਅਤੇ ਵਧੀਆ ਕੀਮਤ ਦੇ ਮਜ਼ਦੂਰ ਨੇ ਵੱਖ-ਵੱਖ ਕਾਲੀਨਾਂ ਨੂੰ ਧਿਆਨ ਨਾਲ ਵੇਖਿਆ ਅਤੇ ਇੱਕ ਸਾਦੇ ਪਰ ਸੋਹਣੇ ਕਾਲੀਨ ਵੱਲ ਇਸ਼ਾਰਾ ਕੀਤਾ ਇਹ ਕਾਲੀਨ ਕਿਹੋ ਜਿਹਾ ਹੈ ਦੁਕਾਨਦਾਰ ਬੋਲਿਆ ਇਹ ਬਹੁਤ ਵਧੀਆ ਉਹਨਾਂ ਨਾਲ ਬਣਿਆ ਹੈ ਹੱਥ ਦੀ ਕਢਾਈ ਹੈ ਅਤੇ ਕੀਮਤ ਹੈ 5 ਅਸ਼ਰਫੀਆਂ ਮਜ਼ਦੂਰ ਨੇ ਆਪਣੀ ਜੇਬ ਵਿੱਚ ਪਈਆਂ ਅਸ਼ਰਫੀਆਂ ਨੂੰ ਛੋਹਿਆ ਫਿਰ ਸੋਚਣ ਲੱਗਾ ਕਿ ਉਸ ਨੂੰ ਸੌਦਾ ਕਿਵੇਂ ਕਰਨਾ ਚਾਹੀਦਾ ਹੈ ਉਹ ਜਾਣਦਾ ਸੀ ਕਿ ਵਪਾਰ ਵਿੱਚ ਚੰਗੀ ਕੀਮਤ ਲੈਣਾ ਵੀ ਇੱਕ ਹੁਨਰ ਹੈ ਅਤੇ ਰਾਇਸ ਨੇ ਉਸ ਨੂੰ ਇਸੇ ਲਈ ਭੇਜਿਆ ਕਿ ਉਹ ਇਹ ਹੁਨਰ ਸਿੱਖੇ ਉਸ ਨੇ ਨਰਮੀ ਨਾਲ ਕਿਹਾ 5 ਅਸ਼ਰਫੀਆਂ ਬਹੁਤ ਜ਼ਿਆਦਾ ਨੇ ਮੈਂ ਬਾਜ਼ਾਰ ਵਿੱਚ ਇਸੇ ਤਰ੍ਹਾਂ ਦੇ ਕਾਲੀਨ ਤਿੰਨ ਅਸ਼ਰਫੀਆਂ ਵਿੱਚ ਵੇਖੇ ਨੇ ਦੁਕਾਨਦਾਰ ਨੇ ਮੁਸਕਰਾ ਕੇ ਕਿਹਾ ਭਾਈ ਤੂੰ ਲੱਗਦਾ ਜਾਣਕਾਰ ਹੈ ਪਰ ਸੌਦੇਬਾਜ਼ੀ ਵਿੱਚ ਵੀ ਬੜਾ ਤੇਜ਼ ਹੈ ਚੰਗਾ ਮੈਂ ਚਾਰ ਅਸ਼ਰਫੀਆਂ ਵਿੱਚ ਦੇ ਸਕਦਾ ਇਸ ਤੋਂ ਘਟ ਨਹੀਂ ਮਜ਼ਦੂਰ ਨੇ ਰਾਇਸ ਦੀ ਸਿੱਖਿਆ ਯਾਦ ਕੀਤੀ ਅਤੇ ਕਿਹਾ ਮੇਰੇ ਕੋਲ ਸਿਰਫ ਤਿੰਨ ਅਸ਼ਰਫੀਆਂ ਨੇ ਜੇ ਤੂੰ ਸੱਚਮੁੱਚ ਚੰਗਾ ਵਪਾਰੀ ਹੈ ਤਾਂ ਤੈਨੂੰ ਪਤਾ ਹੀ ਹੋਵੇਗਾ ਕਿ ਇੱਕ ਇਮਾਨਦਾਰ ਗਾਹਕ ਨੂੰ ਘੱਟ ਕੀਮਤ ਵਿੱਚ ਵੀ ਵਧੀਆ ਚੀਜ਼ ਦੇਣੀ ਚਾਹੀਦੀ ਹੈ ਇਹ ਸੁਣ ਕੇ ਦੁਕਾਨਦਾਰ ਨੇ ਹੈਰਾਨੀ ਨਾਲ ਮਜ਼ਦੂਰ ਵੱਲ ਵੇਖਿਆ ਫਿਰ ਇੱਕ ਪਲ ਬਾਅਦ ਹੱਸਦਿਆਂ ਬੋਲਿਆ ਸ਼ਾਬਾਸ਼ ਪੁੱਤਰ ਤੂੰ ਆਪਣੀ ਗੱਲ ਬੜੇ ਸੋਹਣੇ ਅੰਦਾਜ਼ ਵਿੱਚ ਕਹੀ ਹੈ ਤੇਰੇ ਵਰਗੇ ਇਮਾਨਦਾਰ ਅਤੇ ਸਮਝਦਾਰ ਗਾਹਕ ਲਈ ਮੈਂ ਇਹ ਕាលੀਨ ਤਿੰਨ ਅਸ਼ਰਫਿਆਂ ਵਿੱਚ ਦੇਣ ਲਈ ਵੀ ਤਿਆਰ ਹਾਂ ਮਜ਼ਦੂਰ ਨੇ ਸ਼ੁਕਰੀਆ ਆਦਾ ਕੀਤਾ ਕាលੀਨ ਚੁੱਕਿਆ ਅਤੇ ਰਾਇਸ ਕੋਲ ਵਾਪਸ ਪਹੁੰਚ ਗਿਆ ਰਾਇਸ ਨੇ ਜਦੋਂ ਸੁਣਿਆ ਕਿ ਮਜ਼ਦੂਰ ਨੇ ਕਾਮਯਾਬੀ ਨਾਲ ਸੌਦਾ ਕਰ ਲਿਆ ਤਾਂ ਉਸਦੇ ਚਿਹਰੇ ਤੇ ਇੱਕ ਫਖਰੀਆ ਮੁਸਕਰਾਹਟ ਆ ਗਈ ਸ਼ਾਬਾਸ਼ ਪੁੱਤਰ ਤੂੰ ਨਾ ਸਿਰਫ ਚੰਗੀ ਕੀਮਤ ਦੇ ਸੌਦਾ ਕੀਤਾ ਸਗੋਂ ਇਮਾਨਦਾਰੀ ਨਾਲ ਵੀ ਮਾਮਲਾ ਨਿਭਾਇਆ ਇਹੀ ਉਹ ਖੂਬੀ ਹੈ ਜੋ ਇੱਕ ਵਪਾਰੀ ਨੂੰ ਮਹਾਨ ਬਣਾਉਂਦੀ ਹੈ ਇਹ ਸੁਣ ਕੇ ਮਜ਼ਦੂਰ ਦੇ ਦਿਲ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਉਸ ਨੂੰ ਹੁਣ ਯਕੀਨ ਹੋਣ ਲੱਗਾ ਕਿ ਉਸਦੀ ਮਿਹਨਤ ਅਤੇ ਇਮਾਨਦਾਰੀ ਸੱਚਮੁੱਚ ਉਸ ਨੂੰ ਇੱਕ ਬਿਹਤਰ ਇਨਸਾਨ ਅਤੇ ਕਾਮਯਾਬ ਵਪਾਰੀ ਬਣਾ ਰਹੀ ਸੀ ਰਾਇਸ ਨੇ ਉਸ ਦੇ ਮੋਢੇ ਤੇ ਹੱਥ ਰੱਖਿਆ ਅਤੇ ਕਹਿਣ ਲੱਗਾ ਹੁਣ ਤੂੰ ਮੇਰੇ ਕਾਫਲੇ ਦਾ ਪੱਕਾ ਹਿੱਸੇਦਾਰ ਹੈ ਤੇਰੇ ਲਈ ਮੈਂ ਇੱਕ ਹੋਰ ਜ਼ਿੰਮੇਵਾਰੀ ਰੱਖੀ ਹੈ ਜੋ ਤੇਰੀਆਂ ਸਮਰੱਥਾਵਾਂ ਨੂੰ ਹੋਰ ਨਿਖਾਰ ਦੇਵੇਗੀ ਸਮਾਂ ਲੰਘਦਾ ਗਿਆ ਅਤੇ ਮਜ਼ਦੂਰ ਹੁਣ ਸਿਰਫ ਆਮ ਮਜ਼ਦੂਰ ਨਹੀਂ ਰਿਹਾ ਉਸਨੇ ਵਪਾਰ ਦੇ اصول ਸਿੱਖ ਲਏ ਸੀ ਅਤੇ ਰਈਸ ਹਾਜੀ ਇਸਹਾਕ ਦੀ ਰਹਿਨਮਾਈ ਨਾਲ ਉਹ ਇੱਕ ਵੇ ਮਿਸਾਲ ਵਪਾਰੀ ਬਣਦਾ ਜਾ ਰਿਹਾ ਸੀ ਰਈਸ ਨੇ ਉਸ ਨੂੰ ਹੋਰ ਵੱਡੀਆਂ ਜ਼ਿੰਮੇਵਾਰੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਹੁਣ ਉਹ ਕਾਫਲੇ ਦੇ ਇੰਤਜ਼ਾਮ ਵਿੱਚ ਵੀ ਸ਼ਾਮਲ ਹੋਣ ਲੱਗਾ ਇੱਕ ਦਿਨ ਰਈਸ ਨੇ ਉਸ ਨੂੰ ਆਪਣੇ ਕੋਲ ਬੁਲਾਇਆ ਅਤੇ ਕਿਹਾ ਪੁੱਤਰ ਮੈਂ ਤੇਰੀ ਇਮਾਨਦਾਰੀ ਅਤੇ ਮਿਹਨਤ ਤੋਂ ਬਹੁਤ ਖੁਸ਼ ਹਾਂ ਤੂੰ ਹਰ ਕੰਮ ਇਮਾਨਦਾਰੀ ਨਾਲ ਕੀਤਾ ਅਤੇ ਇਹ ਸਾਬਤ ਕਰ ਦਿੱਤਾ ਕਿ ਤੂੰ ਸਿਰਫ ਇੱਕ ਮਜ਼ਦੂਰ ਨਹੀਂ ਸਗੋਂ ਇੱਕ ਸ਼ਾਨਦਾਰ ਵਪਾਰੀ ਵੀ ਹੈ ਹੁਣ ਸਮਾਂ ਆ ਗਿਆ ਹੈ ਕਿ ਤੂੰ ਆਪਣੀ ਪਛਾਣ ਬਣਾਵੇਂ ਮੈਂ ਚਾਹੁੰਦਾ ਕਿ ਤੂੰ ਮੇਰੇ ਅਗਲੇ ਵਪਾਰੀ ਸਫ਼ਰ ਦੀ ਅਗਵਾਈ ਕਰੇ ਇਹ ਸੁਣ ਕੇ ਮਜ਼ਦੂਰ ਹੈਰਾਨ ਰਹਿ ਗਿਆ ਅਤੇ ਬੋਲਣ ਲੱਗਾ ਹਾਜ਼ਰੀ ਸਾਹਿਬ ਮੈਂ ਤਾਂ ਬਸ ਇੱਕ ਆਮ ਬੰਦਾ ਹਾਂ ਮੈਂ ਕਦੇ ਇੰਨਾ ਵੱਡਾ ਕੰਮ ਨਹੀਂ ਕੀਤਾ ਰਾਇਸ ਨੇ ਮੁਸਕਰਾ ਕੇ ਕਿਹਾ ਹਰ ਕਾਮਯਾਬ ਇਨਸਾਨ ਕਦੇ ਨਾ ਕਦੇ ਆਮ ਹੀ ਹੁੰਦਾ ਹੈ ਅਸਲ ਫਰਕ ਇਮਾਨਦਾਰੀ ਮਿਹਨਤ ਅਤੇ ਸਬਰ ਨਾਲ ਪੈਂਦਾ ਹੈ ਅਤੇ ਇਹ ਤਿੰਨੇ ਖੂਬੀਆਂ ਤੇਰੇ ਵਿੱਚ ਮੌਜੂਦ ਨੇ ਮਜ਼ਦੂਰ ਨੇ ਰਈਸ ਦੀ ਗੱਲ ਦਿਲ ਤੋਂ ਮੰਨ ਲਈ ਅਤੇ ਕਾਫਲੇ ਦੀ ਅਗਵਾਈ ਸੰਭਾਲਣ ਲਈ ਤਿਆਰ ਹੋ ਗਿਆ ਇਹ ਸਫ਼ਰ ਬਹੁਤ ਅਹਿਮ ਸੀ ਕਿਉਂਕਿ ਇਸ ਵਿੱਚ ਕੀਮਤੀ ਸਮਾਨ ਦਾ ਲੈਣ-ਦੇਣ ਹੋਣਾ ਸੀ ਕਾਫਲਾ ਰਵਾਨਾ ਹੋਇਆ ਅਤੇ ਮਜ਼ਦੂਰ ਨੇ ਹਰ ਚੀਜ਼ ਦਾ ਖਿਆਲ ਰੱਖਿਆ ਉਸਨੇ ਹਰ ਮਾਮਲੇ ਵਿੱਚ ਇਮਾਨਦਾਰੀ ਨੂੰ ਤਰਜੀਹ ਦਿੱਤੀ ਅਤੇ ਜਦੋਂ ਬਾਜ਼ਾਰ ਵਿੱਚ ਸਾਮਾਨ ਦੀਆਂ ਕੀਮਤਾਂ ਤੇ ਬਹਿਸ ਹੋਈ ਤਾਂ ਉਸਨੇ ਬੜੀ ਸਿਆਣਪ ਨਾਲ ਵਧੀਆ ਸੌਦੇ ਕੀਤੇ ਵਪਾਰ ਦੌਰਾਨ ਕੁਝ ਧੋਖੇਬਾਜ਼ ਵਪਾਰੀਆਂ ਨੇ ਉਸ ਨਾਲ ਗਲਤ ਸੌਦਾ ਕਰਨ ਦੀ ਕੋਸ਼ਿਸ਼ ਵੀ ਕੀਤੀ ਪਰ ਉਸਦੀ ਇਮਾਨਦਾਰੀ ਅਤੇ ਸਮਝਦਾਰੀ ਨੇ ਉਹਨਾਂ ਦੇ ਇਰਾਦੇ ناکਾਮ ਕਰ ਦਿੱਤੇ ਉਹ ਹਰ ਮੌਕੇ ਤੇ ਰਈਸ ਦੇ ਸਿਖਾਏ ਅਸੂਲਾਂ ਤੇ ਕਾਇਮ ਰਿਹਾ ਅਤੇ ਇਸ ਤਰ੍ਹਾਂ ਇਸ ਸਫ਼ਰ ਵਿੱਚ ਕਾਫ਼ਲੇ ਨੂੰ ਬਹੁਤ ਜ਼ਿਆਦਾ ਮੁਨਾਫਾ ਹੋਇਆ ਜਦੋਂ ਕਾਫ਼ਲਾ ਕਾਮਯਾਬੀ ਨਾਲ ਵਾਪਸ ਪਹੁੰਚਿਆ ਤਾਂ ਰਾਇਸ ਨੇ ਸਾਰੇ ਵਪਾਰੀਆਂ ਦੇ ਸਾਹਮਣੇ ਮਜ਼ਦੂਰ ਨੂੰ ਬੁਲਾਇਆ ਅਤੇ ਕਹਿਣ ਲੱਗਾ ਇਹ ਬੰਦਾ ਹੁਣ ਸਿਰਫ ਇੱਕ ਮਜ਼ਦੂਰ ਨਹੀਂ ਰਿਹਾ ਸਗੋਂ ਇੱਕ ਮੁਕੰਮਲ ਵਪਾਰੀ ਬਣ ਗਿਆ ਇਸ ਨੇ ਆਪਣੀ ਮਿਹਨਤ ਇਮਾਨਦਾਰੀ ਅਤੇ ਸਬਰ ਨਾਲ ਇਹ ਸਾਬਤ ਕਰ ਦਿੱਤਾ ਕਿ ਜੇ ਕੋਈ ਬੰਦਾ ਨੇਕ ਨੀਅਤ ਨਾਲ ਕੰਮ ਕਰੇ ਤਾਂ ਕਾਮਯਾਬੀ ਉਸਦਾ ਮੁਕੱਦਰ ਬਣ ਜਾਂਦੀ ਹੈ ਇਹ ਸੁਣ ਕੇ ਮਜ਼ਦੂਰ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ ਉਸਨੇ ਰੈਇਸ ਦੇ ਹੱਥ ਚੁੰਮੇ ਅਤੇ ਕਹਿਣ ਲੱਗਾ ਇਹ ਸਭ ਖੁਦਾ ਦੀ ਮਿਹਰਬਾਨੀ ਹੈ ਅਤੇ ਤੁਹਾਡੀ ਰਹਿਨੁਮਾਈ ਸਦਕਾ mumkin ਹੋ ਪਾਇਆ ਮੈਂ ਹਮੇਸ਼ਾ ਮਿਹਨਤ ਅਤੇ ਇਮਾਨਦਾਰੀ ਨੂੰ ਆਪਣਾ ਅਸੂਲ ਬਣਾਇਆ ਅਤੇ ਅੱਜ ਖੁਦਾ ਨੇ ਮੈਨੂੰ ਇਸ ਦਾ ਸਭ ਤੋਂ ਵਧੀਆ ਫਲ ਦਿੱਤਾ ਕੁਝ ਸਾਲਾਂ ਬਾਅਦ ਉਹੀ ਮਜ਼ਦੂਰ ਖੁਦ ਇੱਕ ਕਾਮਯਾਬ ਵਪਾਰੀ ਬਣ ਗਿਆ ਸੀ ਉਸਨੇ ਨਾ ਸਿਰਫ ਇਮਾਨਦਾਰੀ ਅਤੇ ਮਿਹਨਤ ਦੀ ਮਿਸਾਲ ਕਾਇਮ ਕੀਤੀ ਸਗੋਂ ਦੂਜੇ ਗਰੀਬ ਮਜ਼ਦੂਰਾਂ ਨੂੰ ਵੀ ਬਿਹਤਰ ਜ਼ਿੰਦਗੀ ਦਾ ਰਾਹ ਵਿਖਾਇਆ ਉਸ ਦੀ ਕਹਾਣੀ ਪੂਰੇ ਈਰਾਨ ਵਿੱਚ ਮਸ਼ਹੂਰ ਹੋ ਗਈ ਅਤੇ ਲੋਕ ਉਸ ਦੀ ਇਮਾਨਦਾਰੀ ਅਤੇ ਸਬਰ ਦੀਆਂ ਮਿਸਾਲਾਂ ਦੇਣ ਲੱਗੇ ਇਹ ਕਹਾਣੀ ਸਾਨੂੰ ਇਹ ਸਬਕ ਦਿੰਦੀ ਹੈ ਕਿ ਜੇ ਇਨਸਾਨ ਸਬਰ ਮਿਹਨਤ ਅਤੇ ਇਮਾਨਦਾਰੀ ਨਾਲ ਆਪਣੇ ਕੰਮ ਵਿੱਚ ਲੱਗਿਆ ਰਹੇ ਤਾਂ ਇੱਕ ਦਿਨ ਉਹ ਕਾਮਯਾਬੀ ਦੀ ਉਚਾਈ ਤੱਕ ਜ਼ਰੂਰ ਪਹੁੰਚਦਾ ਹੈ ਖੁਦਾ ਤੇ ਯਕੀਨ ਅਤੇ ਨੇਕ ਨੀਅਤ ਹਮੇਸ਼ਾ ਕਾਮਯਾਬੀ ਦਾ ਦਰਵਾਜ਼ਾ ਖੋਲਦੀ ਹੈ ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹੋਰ ਲੋਕ ਵੀ ਇਸ ਸਬਕ ਭਰੀ ਕਹਾਣੀ ਤੋਂ ਫਾਇਦਾ ਉਠਾ ਸਕਣ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤਾਂ ਜੋ ਤੁਹਾਨੂੰ ਹੋਰ ਵੀ ਅਜਹੀਆਂ ਦਿਲਚਸਪ ਅਤੇ ਸਿੱਖਿਆ ਭਰੀਆਂ ਕਹਾਣੀਆਂ ਸੁਣਨ ਨੂੰ ਮਿਲਦੀਆਂ ਰਹਿਣ ਤੁਹਾਡਾ ਸਹਿਯੋਗ ਸਾਡੇ ਲਈ ਬਹੁਤ ਕੀਮਤੀ ਹੈ